ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਰਸੂਲਪੁਰ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਆ ਜੀ ਆਪਾਂ ਪੰਜ, ਜਿਨ੍ਹਾਂ 'ਚੋਂ ਤੋਕੜ ਵੀ ਆ, ਗੱਬਣ ਵੀ ਆ ਤੇ ਸੂਏ ਸਵਾਏ ਵੀ ਆ। ਜੇ ਕੋਈ ਵੀਰੇ ਗੱਬਣ ਨਗ ਤਾਂ ਆਪਦਾ ਪਾਸ ਕਰਕੇ ਲੈ ਜਾਓ ਤੇ ਜੇ ਕੋਈ ਸੂਇਆ ਸਵਾਇਆ ਜਾਂ ਤੋਕੜਾ ਤਾਂ ਆਪਦੀ ਕੋਈ ਵੀ ਵੀਰ ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰ ਸਕਦਾ ਹੁੰਦਾ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਰਾੜਾ ਜਗਰਾਜ ਸਿੰਘ, ਪਿੰਡ ਰਸੂਲਪੁਰ ਮੱਲਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਮੋਬਾਈਲ ਨੰਬਰ ਜੀ?
88476 7927।
ਇੱਕ ਨੰਬਰ ਬਾਈ ਸਿੰਗਾਂ ਵਾਲੀ ਵੈੜ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ?
ਸੂਆ ਬਰਾੜਾ ਤੀਜਾ ਸੂੰਦੀ ਰਹੇ ਨਾਲ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਹਫਤਾ ਪਿਆ ਪੂਰਾ।
ਡੇਟ ਮੁਤਾਬਕ।
ਡੇਟ ਮੁਤਾਬਕ। ਸਿੰਗਾਂ ਸੁੰਗਾਂ ਦਾ ਕੋਈ ਬੱਟਾ ਨਹੀਂਗਾ।
ਮਾਰਦੀ ਮੂਰਦੀ ਦਾ ਨਹੀਂ?
ਨਾ ਬਾਈ, ਜਮੇ ਨਹੀਂ।
ਠੰਡੀ ਸੀਲ ਦੀ ਗਾਰੰਟੀ ਆ?
ਠੰਡੀ ਸੀਲ ਦੀ ਗਾਰੰਟੀ ਹੈ। ਇਹਦਾ ਜਿਹੜਾ ਕਬਹਿਣੀ ਵਾਲਾ ਮਗਰਲਾ ਥਣ ਆ ਬਾਈ, ਉਹ ਟੁੱਟ ਕੇ ਆਉਂਦਾ। ਚਾਹੇ ਕੋਈ ਤਿਲ ਮੰਨ ਕੇ ਲੈ ਲੈ, ਜਿਵੇਂ ਮਰਜ਼ੀ ਮੰਨ ਕੇ ਲੈ ਲੈ, ਥਣ ਆਉਂਦਾ।
ਜਾਣੀ ਦੁੱਧ ਹੁੰਦਾਗਾ ਪਰ ਧਾਰ ਟੁੱਟਦੀ ਆ।
ਹਾਂ ਆਉਂਦਾ। ਕੋਈ ਧਾਰ ਟੁੱਟਦੀ ਆ, ਕੋਈ ਛੱਲੀ ਨਹੀਂ, ਕੁਛ ਹੋਰ ਨਹੀਂ, ਚੀਪੇ 'ਚ ਪਾਸ ਹੁੰਦੀ ਆ, ਆਪਾਂ ਦੱਸ ਕੇ ਦੇਣੀ ਆ ਬਾਈ।
ਪਰ
17 ਕਿਲੋ ਦੀ ਗਾਰੰਟੀ ਤੇ ਵਹਿੜ ਆਈ ਹੋਈ ਹੈ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ।
ਹਾਂ।
ਇਹ ਤੁਹਾਨੂੰ ਬਾਈ ਪਹਿਲਾਂ ਦੱਸਤਾ, ਜੇ ਕੋਈ ਆਪਦਾ ਟ੍ਰੀਟਮੈਂਟ ਨਾਲ ਚਲਾ ਲੇ ਤਾਂ ਲੱਖ ਚਲਾ ਲਵੇ, ਪਰ ਕੇਰਾਂ ਵੀਰੇ ਚੀਪਾ ਉਹ ਚ ਟੁੱਟ ਕੇ ਆਉਂਦਾ, ਜਾਣੀ 50-50% ਚਾਂਸ ਹੁੰਦੇ ਆ ਥਣ ਬੰਦ ਜਾਂ ਚੱਲਣ ਦੇ ਜੀ। ਬਾਈ ਕਹਿੰਦਾ ਆਪਾਂ ਦੇਣੀ ਤਿਲ ਮੰਨ ਕੇ, ਤੁਸੀਂ ਬੰਦ ਮੰਨ ਕੇ ਆਇਓ, ਉਹ ਤੁਹਾਡੀ ਕਿਸਮਤ।
ਵੱਡੀ ਵਹਿੜ ਆ, ਕੋਈ ਛੋਟੀ ਵਹਿੜ ਨੀ ਗੀ।
ਸੰਭੀ ਪਲੀ ਪੂਰੀ ਆ, ਛੋਟੀ ਛੋਟੀ ਸਿੰਗੀ ਜ਼ਰੂਰ ਆ ਤੇ ਪਰ ਹਾਂ ਠੀਕ ਆ, ਇਹ ਤਾਂ ਬਣ ਗਈ ਤਾਂ ਮਾੜੀ ਮਾੜੀ ਰਹਿ ਜਾਣੀ ਹੈ ਹਨਾ ਬਾਈ।
ਇਹ ਤਾਂ ਬਣਾ ਦਾਂਗੇ ਆਪਾਂ। ਹਾਂ, ਬਾਕੀ ਐ ਆਪਾਂ ਤਾਂ ਧਲਿਆਰਾ ਵੀ ਨਹੀਂ ਪਾਇਆ, ਸੰਗਲੀ ਆ, ਉਵੇਂ ਆਈ ਹੋਈ ਆ ਸੋਹਾ ਵਹਿੜ, ਹਾਂ।
ਜਿਵੇਂ ਤਾਜੀ ਆਈ ਆ। ਬਾਕੀ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਤੇ ਭੂਰਾ ਵੀ ਨਹੀਂ। ਜਾਇਜ਼ ਡਿਮਾਂਡ ਜਿਹੜੇ ਲੈਣੇ ਆ ਉਹ ਦੱਸਿਓ ਜੀ।
ਬੜਾ ਤੋਕੜਾਂ ਵਾਲਾ ਭਾਅ ਕਰਨਾ, 38,000 ਚੋਂ ਮਾਣ ਤਾਣ ਕਰਨਾ।
ਵੱਛੀਆਂ ਵਾਲਾ ਮੁੱਲ।
ਵੱਛੀਆਂ ਵਾਲਾ ਮੁੱਲ ਹੀ ਆ।
ਠੀਕ ਆ, 38,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਵੱਛੀਆਂ ਵਾਲਾ ਮੁੱਲ ਆ ਵੀਰੇ। ਤੇ 2 ਨੰਬਰ ਸੂਆ ਕਿੰਨਵਾਂ ਜੀ ਇਹਦਾ?
ਸੂਆ ਦੂਜਾ ਬਾਈ, ਰੀਜਨਲ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਅੱਜ ਪੰਜਵਾਂ ਦਿਨ ਆ ਬਾਈ ਸੂਈ ਨੂੰ।
ਬੱਚਾ ਕੀ ਹੈ ਜੀ?
ਬੱਚਾ ਮਗਰ ਵੱਛਾ ਦਿਖਾ ਦੇ।
ਠੀਕ ਆ, ਕਿੰਨਾ ਦੁੱਧ ਤਿਆਰ ਆ ਵੀਰੇ?
ਹਾਂ, ਦੁੱਧ 12 ਤੋਂ 13 ਕਿਲੋ ਦੇ ਵਿੱਚ ਰੈਡੀ ਆ ਬਾਈ।
ਚਵਾਈ ਕਰਾ ਦਾਂਗੇ, ਆਪਣੇ ਘਰੇ ਚੋ ਕੇ ਲੈ ਜੇ ਹਨਾ, ਬਾਅਦ ਚ ਲਾਂਭੇ ਦਾ ਕੋਈ ਫਾਇਦਾ ਨਹੀਂ ਹੁੰਦਾ।
ਚਾਰ ਡੰਗ ਚੋਵੇ ਬਾਈ। ਹਾਂ, ਠੰਡੀ ਸੀਲ ਦੀ ਫੁੱਲ ਗਾਰੰਟੀ ਆ, ਲੱਤ ਵੀ ਨਹੀਂ ਚੱਕ।
ਆਪਣੇ ਘਰੇ ਵੀਰੇ ਚੋ ਕੇ ਲੈ ਜੇ। ਤੋਰ ਕੇ ਦਿਖਾ ਦਿਓ ਵੀਰੇ। ਠੰਡੀ ਸੀਲ ਦੀ ਫੁੱਲ ਗਾਰੰਟੀ ਆ, 5 ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਇਹਦੇ ਵੱਛਾ। 12 ਤੋਂ 13 ਕਿਲੋ ਦੀ ਤੁਸੀਂ ਬਾਈ ਦੇ ਘਰੇ ਚਵਾਈ ਕਰ ਸਕਦੇ ਆ ਆਪਦੀ।
ਇਹਦਾ ਕਿਸੇ ਨੇ ਵਹਿੜ ਸਾਂਭੀ ਨਹੀਂ, ਬਿਊਟੀਨੈਸ ਬਹੁਤ ਆ ਵਹਿੜ ਦੀ ਯਾਰ, ਸਨੱਖ ਬਣਾ ਬਹੁਤ ਆ ਵਹਿੜ ਦਾ।
ਸਹੀ ਗੱਲ ਆ। ਸੇਵਾ ਵਾਲੇ ਪਾਸੋਂ ਵੀਰੇ ਥੋੜੀ ਜਿਹੀ ਕੱਚੀ ਰਹਿ ਗਈ, ਲਿੱਸੀ ਫਿੱਕੀ ਜ਼ਰੂਰ ਆ, ਪਹਿਲਾਂ ਦੱਸ ਦਿੰਨੇ ਆ ਬਾਈ। ਤੇ ਪਰ ਜੇ ਸਾਂਭ ਸੰਭਾਲ ਵਾਲੇ ਘਰੇ ਕੋਲ ਹੁੰਦੀ ਤਾਂ ਇਹਨੇ ਐਨ ਹਾਥੀ ਬਣਿਆ ਪਿਆ ਹੋਣਾ ਸੀ।
ਹਾਂ ਬਾਈ, ਬਾਕੀ ਹੁਣ ਵੀ 15-16 ਕਿਲੋ ਦੁੱਧ ਨਾਰਮਲ ਪਿਆ ਦੇਣਾ ਵਹਿੜ ਨੇ ਯਾਰ।
ਸਹੀ ਗੱਲ ਆ ਜੀ। ਤੇ ਇਹਦੀ ਜਾਇਜ਼ ਡਿਮਾਂਡ ਜਿਹੜੇ ਲੈਣਾ ਹੀ ਆ
ਇਹਦਾ 50 ਚੋਂ ਮਾਣ ਤਾਣ ਕਰਾਂਗੇ ਬਾਈ ਅੱਜ।
50,000 ਰੁਪਏ ਚੋਂ ਜੀ, ਜੋੜਾ ਲੈ ਜੇ ਸੱਜਣ ਕੋਈ ਜੀ।
ਹਾਂ, ਉਹ ਵੱਧ ਕਰ ਦਾਂਗੇ ਮਾਣ ਤਾਣ ਬਾਈ।
ਠੀਕ ਆ।
ਹਾਂ,
3 ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹਦਾ ਬਾਈ ਸੂਆ ਆਪਦੀ ਸਮਝ ਨਾਲ ਲਾ ਲੈ, ਦੂਜਾ ਲਾ ਲੈ, ਤੀਜਾ ਲਾ ਲੈ।
ਠੀਕ ਆ, ਕਦੋਂ ਸੂਈ ਆ ਜੀ ਇਹ?
ਇਹ ਸੂਈ ਨੂੰ ਆਪਾਂ ਨੂੰ ਕੁਛ ਨਹੀਂ ਪਤਾ ਬਾਈ, ਤੋਕੜ ਹਾਂ।
ਤੋਕੜ ਆ। ਕਿੰਨਾ ਦੁੱਧ ਆ ਜੀ?
ਦੁੱਧ ਬਾਈ 9 ਕਿਲੋ ਹੋਊਗਾ, 8 ਕਿਲੋ ਦੀ ਗਾਰੰਟੀ ਤੇ ਲੈ ਜੇ ਕੋਈ।
8 ਕਿਲੋ ਆਪਦੀ ਚੋ ਕੇ ਲੈ ਜੇ ਚਾਹੇ। ਥਣਾਂ ਦੀ ਗਾਰੰਟੀ ਆ ਜੀ?
ਥਣਾਂ ਦੀ ਚਾਰਾਂ ਦੀ ਗਾਰੰਟੀ ਆ, ਠੰਡੀ ਸੀਲ ਦੀ ਗਾਰੰਟੀ ਆ ਬਾਈ।
ਠੀਕ ਆ। ਸੂਆ ਵੀਰੇ ਜਿਹੜਾ ਮਰਜ਼ੀ ਮੰਨ ਲਿਆ ਕਰੋ, ਕਿਉਂਕਿ ਬਾਈ ਦੇ ਪਸ਼ੂ ਸਾਰੇ ਖਰੀਦਦੇ ਹੀ ਹੁੰਦੇ ਆ। ਆਪਦੇ ਸਮਝ ਨਾਲ ਲੈ ਜਾਇਆ ਕਰੋ। ਥਣਾਂ ਦੀ ਗਾਰੰਟੀ ਆ, ਦੁੱਧ 9 ਕਿਲੋ ਆ, ਤੁਸੀਂ 8 ਮੰਨ ਕੇ ਆ ਜਾਓ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣਾ ਸਾਈਜ਼ ਆ ਥਣਾਂ ਦਾ।
ਬਾਕੀ ਕੋਈ ਲਿੱਸੀ ਵਿੱਕੀ ਨਹੀਂ, ਘੋੜੇ ਵਰਗੀ ਆ।
ਸਹੀ ਗੱਲ ਆ। ਆਏ ਨਹੀਂ ਬਈ ਹੰਬੀ ਥੱਕੀ ਆ, ਪੂਰਾ ਟੌਪ ਦਾ ਥਣ ਆ, ਕੱਲਾ ਕੱਲਾ ਨਿਖੜਵਾ।
ਨਾ ਨਾ, ਜਿਵੇਂ ਮਰਜ਼ੀ ਲੈ ਹੱਥ ਫੇਰੀ ਚੱਲ, ਕੁਛ ਕਰੀ ਚੱਲ।
ਠੀਕ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਇਹਦੀ ਡਿਮਾਂਡ ਵੀਰੇ?
ਇਹ ਬਾਈ ਅੱਜ 20,000 ਚ ਮਾਨਤਾਨ ਕਰ ਦਾਂਗੇ।
ਹੋ ਜੂ ਮਾਨਤਾਨ ਜੀ?
ਹਾਂ ਬਾਈ ਹੋ ਜੂ।
ਠੀਕ ਆ ਜੀ। ਨਗ ਨੰਬਰ ਆ ਗਿਆ ਵੀਰੇ 3, ਇਹਦਾ ਸੂਆ ਕਿੰਨਵਾਂ ਜੀ?
ਚੌਥਾ ਆ ਗਿਆ ਬਾਈ।
ਸੌਰੀ, 4 ਨੰਬਰ ਜੀ।
ਹਾਂ ਹਾਂ,
ਠੀਕ ਆ, ਇਹਦਾ ਸੂਆ ਕਿੰਨਵਾਂ ਜੀ?
ਸੂਆ ਬਾਈ ਆਪਦੀ ਸਮਝ ਨਾਲ ਲਾ ਲਵੇ।
ਦੁੱਧ ਕਿੰਨਾ ਜੀ ਇਹਦੇ ਥੱਲੇ?
ਦੁੱਧ ਨੈਟ 11 ਕਿਲੋ ਹੋਊਗਾ, 10 ਕਿਲੋ ਦੀ ਗਾਰੰਟੀ ਤੇ ਕੋਈ ਜਿਵੇਂ ਮਰਜ਼ੀ ਲੈ।
ਪਿਓਰ ਤੋਕੜੀ ਆ ਜੀ।
ਨਹੀਂ ਬਾਈ, ਇਹ ਮਾਲਕਾਂ ਨੇ ਦੱਸਿਆ ਮਹੀਨੇ ਕੁ ਦੀ ਸੂਈ ਆ, ਤੇ ਥਣ ਥੁਣ ਦਿਖਾ ਦੇ, ਇੰਨਾ ਸੋਹਣਾ ਲੱਗਿਆ।
ਠੀਕ ਆ, ਠੀਕ ਆ, ਥਣ ਪੂਰਾ ਸੋਹਣੇ ਸਾਈਜ਼ ਦਾ।
ਹਾਂ, ਵੀ ਆਪਾਂ ਬਾਈ ਦੁੱਧ ਦੇ ਪੈਸੇ ਲੈਣੇ ਆ।
ਕਿੰਨੇ ਜੀ?
ਆਪਾਂ ਬਾਈ ਇਹ ਅੱਜ ਮੰਨ ਕੇ ਚੱਲ 30,000 ਚ ਮਾਨਤਾਨ ਕਰ ਦਾਂਗੇ।
ਅੱਜ 30,000। ਦੁੱਧ ਕਿੰਨਾ ਦੱਸਿਆ ਸੀਗਾ?
ਦੁੱਧ ਬਾਈ 10 11 ਹੋਊਗਾ, 10 ਦੀ ਗਾਰੰਟੀ ਤੇ ਕੋਈ ਭਾਵੇਂ ਧਾਰਾਂ ਨਾ ਮਾਰੇ।
ਠੀਕ ਆ, 10 ਦੀ ਗਾਰੰਟੀ ਤੇ ਬਾਈ ਚਾਹੇ ਕੋਈ ਧਾਰਾ ਵੀ ਨਾ ਮਾਰੇ, ਮੱਝਾਂ ਵਰਗਾ ਦੁੱਧ ਹੋਊ ਇਹਦਾ।
ਹਾਂ ਆ ਬਾਈ 5.5 ਤੋਂ ਉੱਤੇ ਫੈਂਟ ਆਉਂਦੀ ਆ।
ਠੀਕ ਆ, ਤੋਰ ਦਿਆ ਕਰੋ ਵੀਰੇ ਨਾਲ ਦੀ ਨਾਲ। 5.5 ਤੋਂ ਬਾਈ ਕਹਿੰਦਾ ਪਲੱਸ ਫੈਟ ਆਉਂਦੀ ਆ। ਸੋਹਣਾ ਮੁੱਠੀ ਵਾਲਾ ਥਣ ਆ ਜੀ, ਮੋਟਾ ਹੱਥੀ ਚਵਾਈ ਵਾਲਾ, ਮੱਝਾਂ ਵਰਗਾ ਇਹਦਾ ਦੁੱਧ ਹੋਊਗਾ।
ਬਾਕੀ ਟਾਈਮ ਦਿਖਾ ਦੇ ਅਜੇ ਲੇਵਾ ਵੀ ਜੀ।
ਬਾਕੀ ਸੋਹਣਾ ਰੋਕ ਲਈ ਵੀਰੇ, ਦੋ ਟਾਈਮ ਕਨੇ ਇਹ ਤਾਂ ਵੈਸੇ ਹੀ ਆ ਬਾਈ।
ਇਹਦਾ ਵੈਸੇ ਹੀ ਆ ਬਾਈ, ਕੋਈ ਚੱਕਰ ਵਾਲੀ ਗੱਲ।
ਠੀਕ ਆ, ਆਹ ਥਣ ਤੇ ਵੈਸੇ ਮਾੜਾ ਜਿਹਾ
ਇਹ ਬਾਈ ਮੰਨ ਕੇ ਚੱਲ ਵੀ ਜਿਵੇਂ ਸੱਜਰ ਦੀ ਕੋਈ ਬੁੱਬੀ ਦੇ ਪੈਰ ਜਾਂ ਮਾੜਾ ਇੱਧਰ ਆ ਜਾਂਦਾ ਹੁੰਦਾ ਉਵੇਂ ਆ, ਥਣ ਸਹੀ ਚੱਲਦਾ, ਆਪਾਂ ਧਾਰ ਮਾਰ ਕੇ ਦਿਖਾ ਦਿੰਨੇ ਆ।
ਥਣ ਸਹੀ ਆ, ਵੈਸੇ ਹੀ ਆ। ਉੱਥੇ ਲੈ ਚੱਲੀ, ਉੱਥੇ ਆਪਾਂ ਦਿਖਾ ਦਿੰਨੇ ਆ, ਚੈੱਕ ਕਰਾ ਦਿੰਨੇ ਆ ਜੀ।
ਹਾਂ
ਪਰ ਐਨ ਮੱਝਾਂ ਵਰਗਾ 5.5 ਫੈਟ ਵਾਲਾ ਦੁੱਧ ਹੋਊ। ਕਿੰਨਾ ਮੁੱਲ ਦੱਸਿਆ ਸੀ ਬਾਈ?
30,000 ਚ ਮਾਨਤਾਨ ਕਰ ਦਾਂਗੇ।
ਹੋ ਜੂ ਮਾੜਾ ਮੋਟਾ।
ਜੇ ਕੋਈ ਜੋੜਾ ਲੈ ਜੂਗਾ ਤੋਕੜਾਂ ਚੋਂ ਦੋਨਾਂ ਚੋਂ ਤਾਂ ਵੱਧ ਮਾਨਤਾਨ ਕਰ ਦਾਂਗੇ ਬਾਈ।
ਠੀਕ ਆ, ਆ ਚੈੱਕ ਕਰਾ ਦਿੰਨੇ ਆ ਵੀਰੇ ਤੁਹਾਨੂੰ ਮਾੜਾ ਜਿਹਾ ਨਾ।
ਹਾਂ ਮੰਨ ਕੇ ਚੱਲ ਆ ਵੈਸੇ ਹੀ ਆ, ਲੈ ਥਣ ਸਹੀ ਆ, ਧਾਰ ਦਾ ਵੀ ਨਹੀਂ ਵੱਟਾ ਬਾਈ।
ਠੀਕ ਆ, ਠੀਕ ਆ, ਐਂ ਜੀ ਹੋਇਆ ਵਾ।
ਉਹ ਮੂਹਰੇ ਬੁੱਬੀ ਜੀ ਆ, ਉਹਦਾ ਵੈਸੇ ਵੀ ਮਾਸ ਵੱਢਿਆ ਜਾਊਗਾ, ਕੋਈ ਇਹੋ ਜੀ ਗੱਲ ਨਹੀਂ ਗੀ। ਆਪਾਂ ਤਾਂ ਕਿਰਾਇਆ ਨਹੀਂ, ਆਪਣੇ ਕੋਲ ਤਾਂ ਵਹਿੜੀ ਕੱਲ ਆਈ ਆ।
ਠੀਕ ਆ, ਠੀਕ ਆ ਵੀਰੇ, 30,000 ਚੋਂ ਬਾਈ ਕਹਿੰਦਾ ਦੇ ਦਾਂਗੇ।
ਹਾਂ
ਨਗ ਨੰਬਰ ਆ ਗਿਆ ਵੀਰੇ ਆਪਣਾ 5, ਇਹਦਾ ਸੂਆ ਕਿੰਨਾ ਜੀ?
ਬਾਈ ਸੂਆ ਆਪਦੀ ਸਮਝ ਨਾ ਲਾਵੇ ਫੇਰ ਉਹੀ ਗੱਲ ਆ।
ਠੀਕ ਆ, ਤੋਕੜੀ ਆ ਵੀ।
ਤੋਕੜ ਆ ਬਾਈ ਪਿਓਰ ਤੋਂ।
ਇਹਦੇ ਥੱਲੇ ਕਿੰਨਾ ਦੁੱਧ ਆ?
ਦੁੱਧ ਬਾਈ 5 ਕਿਲੋ ਹੋਊਗਾ।
ਇਹ ਤਾਂ ਬਾਹਲੀ ਲਿੱਸੀ ਫਿੱਕੀ ਆ ਯਾਰ, ਬਾਹਲੀ।
ਆਪਾਂ ਬਾਹਲੀ ਲਿੱਸੀ ਵਿੱਕੀ ਆ, ਉਹੋ ਜਿਹੀ ਘਰੋਂ ਆਈ ਆ, ਮੰਨ ਕੇ ਚੱਲ ਵੀ ਸੇਵਾ ਹੀ ਨਹੀਂ ਕਿਸੇ ਨੇ ਕੀਤੀ।
ਇਹਦਾ ਯਾਰ ਪੱਠਿਆਂ ਦੇ ਪੱਖ ਤੋਂ ਹੀ ਮੈਨੂੰ ਲੱਗਦਾ ਰਹੀ ਵੀ ਹੈ, ਦਾਣਾ ਤਾਂ ਬਾਹਲੀ ਘਾਟ ਆ।
ਇਹ ਸੱਜਰ ਚ ਆਪਾਂ ਨੂੰ ਕਟਾ ਕੇ ਗਿਆ ਵਿੱਚ ਬਾਈ।
ਤੋਰ ਦੀ ਵੀਰੇ ਨਾਲ ਦੀ ਨਾਲ।
ਥਣ ਚਾਰੇ ਓਕੇ ਆ, ਤੇ ਇੱਕ ਵਹਿੜ ਹੀਟ ਚ ਆਈ ਵੀ ਆ।
ਇਸ ਵਕਤ?
ਇਸ ਵਕਤ ਹੁਣ ਮੰਨ ਕੇ ਚੱਲ 3.5 4 ਕਿਲੋ ਦੁੱਧ ਚਵਾ ਦਾਂਗੇ।
3.5 4 ਕਿਲੋ ਅੱਜ ਵੀ ਦੇਈ ਜਾਂਦੀ ਹੈ।
ਦੇਈ ਜਾਂਦੀ ਹੈ ਬਾਈ, ਦੇਈ ਜਾਂਦੀ ਹੈ।
ਬਾਹਲੀ ਲਿੱਸੀ ਸਾਂਭੀ ਨਹੀਂ ਹਨਾ ਕਿਸੇ ਨੇ।
ਜੇ ਬਾਈ ਲੇਟੀ ਲੂਟੀ ਪੈ ਗਈ, ਕੋਈ ਬੰਦਾ ਸਾਂਭ ਲੇਵੇ ਤਾਂ ਬੈਠ।
ਮਹੀਨਾ ਸਾਂਭਣੀ ਪੈਣੀ ਆ ਫਿਰ।
ਹਾਂ
ਬਿਊਟੀ ਬਹੁਤ ਆ, ਫੇਸ ਚੈੱਕ ਕਰ, ਕੋਈ ਆਏ ਨਹੀਂ ਸੂਇਆਂ 'ਚ ਬਾਹਲੀ ਆਏ ਮੂੰਹ ਦੱਸਦਾ ਇਹਦਾ, ਸੂਇਆਂ 'ਚ ਵੀ ਥੋੜਾ ਤੇ ਬਈ ਸਾਂਭ ਗੌਰ ਵਾਲੇ ਪੱਖ ਤੋਂ ਤਾਂ ਫਿਰ ਬੁਰਾ ਹਾਲ ਹੀ ਆ।
ਨਾ ਨਾ, ਬੱਚੀ ਅੰਗ ਆ ਯਾਰ। ਤੇ ਆਪਾਂ ਭਾਅ ਵੀ ਵੱਛੀਆਂ ਵਾਲਾ ਕਰਨਾ ਇਹਦਾ।
ਕਿੰਨਾ ਜੀ ਇਹਦਾ?
4000 ਚ ਮਾਨਤਾਨ ਕਰ ਦਾਂਗੇ ਬਾਈ।
ਇਹ ਫਰੀ ਵਾਲਾ ਮੁੱਲ ਹੀ ਆ।
ਹਾਂ, ਕੋਈ ਫ੍ਰੀ ਵਾਲਾ ਮੁੱਲ ਹੀ ਆ। ਜੇ ਕੋਈ ਜੋੜਾ ਲੈ ਜਾਊਗਾ ਨਾਲ ਫ੍ਰੀ ਵੀ ਦੇ ਦਾਂਗੇ।
ਠੀਕ ਆ।
ਹਾਂ, ਜੋੜੇ ਦੇ ਨਾਲ ਬੈੜ ਵੀ ਫ੍ਰੀ ਦੇ ਦਾਂਗੇ।
ਅੱਛਾ, ਜੋੜੇ ਦੇ ਨਾਲ ਵੈੜ ਫਰੀ। ਬਾਕੀ ਜਿਹਨੂੰ ਵੀ ਨਗ ਪਸੰਦ ਆਉਂਦਾ ਵੀਰੇ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।